ਇਹ ਕਿਸ ਚੀਜ਼ ਦਾ ਨੀਂਹ ਪੱਥਰ ਰੱਖਿਆ?
ਨਹੀਂ, ਇਹ ਦੇਖੋ, ਜਿਹੜੇ ਵਕੀਲ ਹੁੰਦੇ ਆ, ਉਹਨਾਂ ਦੇ ਚੈਂਬਰਜ਼ ਬਣਨੇ ਆ ਔਰ ਮੈਂ ਸਮਝਦਾ ਕਿ ਇਹ ਸਾਰੇ ਕੰਮ ਦਾ ਜਿਹੜਾ ਸ਼੍ਰੇਅ ਆ ਜਾਂ ਕ੍ਰੈਡਿਟ ਆ, ਉਹ ਇਹ ਜਸਪ੍ਰੀਤ ਸਿੰਘ ਪ੍ਰਧਾਨ ਜੀ ਨੂੰ ਜਾਂਦਾ। ਇਹਨਾਂ ਨੇ ਮੇਰੇ ਪਿੱਛੇ ਲੱਗ ਕੇ ਦਿੱਲੀ ਜਾ ਕੇ ਪੂਰਾ ਫਾਲੋ ਅਪ ਕਰਕੇ ਇਹ ਕੰਮ ਕਰਾਇਆ ਤੇ 12 ਲੱਖ ਰੁਪਇਆ ਮੈਂ ਦਿੱਤਾ। ਔਰ ਮੈਨੂੰ ਬਹੁਤ ਖੁਸ਼ੀ ਆ ਕਿਉਂਕਿ ਜੋ ਨਵੇਂ ਵਕੀਲ ਜਦੋਂ ਪ੍ਰੈਕਟਿਸ ਸਟਾਰਟ ਕਰਦੇ ਆ, ਉਹਨਾਂ ਕੋਲ ਉਨੀ ਫਾਈਨੈਂਸ਼ੀਅਲ ਕਪੈਸਿਟੀ ਨਹੀਂ ਹੁੰਦੀ ਕਿ ਉਹ ਆਪਣਾ ਹਜ਼ਾਰਾਂ ਲੱਖਾਂ ਰੁਪਏ ਲਾ ਕੇ ਆਪਣਾ ਚੈਂਬਰ ਬਣਾ ਲੈਣ, ਤੇ ਇਹ ਜ਼ਰੂਰਤ ਤਾਂ ਹੈਗੀ ਆ। ਔਰ ਇਹਨੂੰ ਗਵਰਨਮੈਂਟ ਨਾਲ ਵੀ ਟੇਕ ਅਪ ਕਰਦੇ ਆ ਕਿ ਨਵੇਂ ਵਕੀਲਾਂ ਲਈ ਚੈਂਬਰ ਤਾਂ ਬਣਨੇ ਚਾਹੀਦੇ ਆ ਔਰ ਮੇਰੀ ਜਿੱਥੇ ਜਿੱਥੇ ਵੀ ਹੋਰ ਵੀ ਕਿਤੇ ਮਦਦ ਦੀ ਜ਼ਰੂਰਤ ਹੋਊਗੀ, ਉਹ ਮੈਂ ਜ਼ਰੂਰ ਕਰਾਂਗਾ।
ਦੇਖੋ, ਐਡਵੋਕੇਟਸ ਦੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਬਿਲਡਿੰਗ ਕਮੇਟੀ ਵੱਲੋਂ ਰਿਕਮੈਂਡੇਸ਼ਨ ਆਈ ਸੀ ਵੀ ਸਮਰਾਲਾ ਦੇ ਵਿੱਚ ਜਿਹੜੇ ਲਾਇਰਸ ਵਾਸਤੇ ਚੈਂਬਰ ਦੀ ਬੜੀ ਸਖਤ ਜ਼ਰੂਰਤ ਹੈ। ਕਾਫੀ ਲੰਬੇ ਸਮੇਂ ਤੋਂ ਡਿਮਾਂਡ ਚੱਲੀ ਆ ਰਹੀ ਸੀ। ਮੈਂ ਇਹ ਮਹਿਸੂਸ ਕਰਦਾ ਵਾਂ, ਜਦੋਂ ਜਿਹੜਾ ਇੱਕ ਲਾਇਰ ਹੈ, ਉਹ ਕੋਰਟ ਆਫੀਸਰ ਹੁੰਦਾ। ਜਦੋਂ ਕੋਰਟ ਆਫੀਸਰ ਕੰਫਰਟੇਬਲ ਹੋਏਗਾ ਤੇ ਉਹ ਜਿਹੜਾ ਜੱਜ ਸਾਹਿਬ ਨੂੰ ਜਿਹੜਾ ਕੰਫਰਟੇਬਲੀ ਫੀਲ ਕਰਾ ਸਕੇਗਾ, ਰੂਲ ਐਂਡ ਰੈਗੂਲੇਸ਼ਨ ਪੂਰਾ ਫਾਲੋ ਕਰ ਸਕੇਗਾ। ਸੋ ਲੰਬੀ ਡਿਮਾਂਡ ਜਿਹੜੇ ਪ੍ਰਧਾਨ ਜਸਪ੍ਰੀਤ ਦੇ ਐਫਰਟਸ ਨਾਲ ਅੱਜ ਪੂਰੀ ਹੋਣ ਜਾ ਰਹੀ ਹੈ। ਪਿਛਲੇ ਸਮੇਂ 'ਚ ਲੀਜ਼ ਐਗਰੀਮੈਂਟ ਅਸੀਂ ਇਹਨਾਂ ਨਾਲ ਕਰ ਲਿਆ ਸੀਗਾ, ਲੈਂਡ ਇਹਨਾਂ ਨੂੰ ਹੈਂਡਓਵਰ ਕਰ ਦਿੱਤੀ ਗਈ ਹੈ। ਸੋ ਅੱਜ ਉਹਦਾ ਇਨੌਗਰੇਸ਼ਨ ਸਟੋਨ ਸੀਗਾ, ਆਨਰੇਬਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਸਾਡੇ ਇੱਥੇ ਐਮਪੀ ਡਾਕਟਰ ਅਮਰ ਸਿੰਘ ਜੀ, ਉਹਨਾਂ ਦੀ ਮੌਜੂਦਗੀ 'ਚ ਰੱਖਿਆ ਗਿਆ ਵੇ। ਤੇ ਮੈਂ ਆਸ ਕਰਦਾ ਵਾਂ ਜਿਹੜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਸਟ ਫੇਜ਼ ਚੱਲ ਰਿਹਾ ਤੇ ਜਲਦੀ ਹੀ ਸੈਕੰਡ ਫੇਜ਼ ਦਾ ਵੀ ਜਿਹੜਾ ਕੰਮ ਸ਼ੁਰੂ ਹੋਏਗਾ, ਤਾਂ ਕਿ ਜਿਹੜੇ ਵੱਧ ਤੋਂ ਵੱਧ ਜਿਹੜੇ ਐਡਵੋਕੇਟਸ ਨੇ ਉਹ ਅਕੋਮੋਡੇਟ ਹੋ ਸਕਣ। Thank you.
ਅੱਜ ਬਾਰ ਐਸੋਸੀਏਸ਼ਨ ਸਮਰਾਲਾ ਦੇ ਵਿੱਚ ਜਿਹੜੇ ਸਾਡੇ ਨਿਊ ਚੈਂਬਰਸ ਕੰਪਲੈਕਸ ਹੈ, ਉਹਦਾ ਫਾਊਂਡੇਸ਼ਨ ਸਟੋਨ ਲੇਇੰਗ ਸੈਰੇਮਨੀ ਹੋਈ ਹੈ। ਉਹ ਸੈਰੇਮਨੀ ਲਈ ਅੱਜ Honourable District and Session Judge Ludhiana ma'am ਆਏ ਸੀ, ਡਾਕਟਰ ਅਮਰ ਸਿੰਘ ਜੀ, ਮੈਂਬਰ ਪਾਰਲੀਮੈਂਟ ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਆਏ ਸੀ, ਉਹਨਾਂ ਦੇ ਨਾਲ ਰਾਜਾ ਗਿੱਲ ਜੀ, ਸਾਡੇ ਬਾਰ ਕੌਂਸਲ ਦੇ ਤਿੰਨੋਂ ਹੀ ਰਿਸਪੈਕਟਡ ਮੈਂਬਰਸ ਹਰੀਸ਼ ਰਾਏ ਢਾਂਡਾ ਜੀ, ਚੇਤਨ ਵਰਮਾ ਜੀ, ਗੁਰਤੇਜ ਗਰੇਵਾਲ ਜੀ ਆਏ ਸੀ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹ ਜਿਹੜਾ ਕਿਸੇ ਇਕੱਲੇ ਦੇ ਕਰਨ ਵਾਲਾ ਕੰਮ ਨਹੀਂ ਹੁੰਦਾ। ਜਿੰਨੇ ਪਲੈਨਿੰਗ ਸਟੇਜ ਦੇ ਉੱਤੇ ਜਿੰਨੇ ਇਸ ਪ੍ਰੋਜੈਕਟ ਦੇ ਵਿੱਚ ਸਾਨੂੰ ਅਸਿਸਟੈਂਸ ਸੀ, ਉਹ ਸਾਰਿਆਂ ਤੋਂ, ਸਾਰੀ ਬਾਰ ਕੌਂਸਲ ਤੋਂ, ਈਵਨ ਸਟੇਟ ਗਵਰਨਮੈਂਟ, ਐਸਡੀਐਮ ਸਾਹਿਬ ਬੈਠੇ ਹੈ। ਮਤਲਬ ਉਹ ਲੀਜ਼ ਐਗਰੀਮੈਂਟ ਐਗਜ਼ੀਕਿਊਟ ਹੋਣਾ ਹੁੰਦਾ ਹੈ, ਰੂਲਸ ਬਣਨੇ ਹੁੰਦੇ ਹੈ, ਬਿਲਡਿੰਗ ਪਲਾਨ ਬਣਨਾ ਹੁੰਦਾ ਹੈ, ਸਟਰਕਚਰਲ ਡਰਾਇੰਗਸ ਬਣਨੀਆਂ ਹੁੰਦੀਆਂ, ਸਾਰਾ ਕੰਮ ਜਿਹੜਾ ਹੈਗਾ ਉਹ ਕੰਪਲੀਟ ਹੋ ਕੇ ਅੱਜ ਉਹਦਾ ਫਾਊਂਡੇਸ਼ਨ ਸਟੋਨ ਲੇ ਹੋਇਆ। ਮੈਂ ਐਮਪੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਆਪਣੇ ਕੋਟੇ ਚੋਂ ਜਿਹੜਾ 12 ਲੱਖ ਰੁਪਏ ਦੀ ਗ੍ਰਾਂਟ ਸਾਡੇ ਇਸ ਜਿਹੜਾ ਕੰਪਲੈਕਸ ਬਣਨਾ, ਇਹਦੇ ਜਿਹੜੀਆਂ ਪਬਲਿਕ ਯੂਟਿਲਿਟੀਜ਼ ਨੇ, ਉਹਦੇ ਲਈ ਦਿੱਤਾ। ਮੈਨੂੰ ਪੂਰੀ ਆਸ ਹੈ ਕਿ ਬੜਾ ਐਡਵਾਂਸ ਕਿਸਮ ਦਾ ਜਿਹੜਾ ਇਹ ਚੈਂਬਰਸ ਕੰਪਲੈਕਸ ਬਣ ਰਿਹਾ, ਉਹ 'ਚ ਵੇਟਿੰਗ ਏਰੀਆ ਹੈ, ਉਹਦੇ 'ਚ ਪਬਲਿਕ ਯੂਟਿਲਿਟੀਜ਼ ਬਹੁਤ ਮਤਲਬ ਹਾਈਜੀਨਿਕ ਜਿਹੜੀਆਂ ਪਬਲਿਕ ਯੂਟਿਲਿਟੀਜ਼ ਨੇ।
ਵਕੀਲ ਸਾਹਿਬਾਨ, ਲਿਟੀਗੈਂਟਸ, ਪਬਲਿਕ, ਉਹ ਇਹਨਾਂ ਸਾਰੇ ਜਿਹੜੇ ਪ੍ਰਬੰਧ ਨੇ ਉਹਨਾਂ ਦਾ ਜਦੋਂ ਇਹ ਪ੍ਰੋਪਰ ਬਣ ਕੇ ਤਿਆਰ ਹੋ ਜਾਊਗਾ, ਉਹਦਾ ਬਹੁਤ ਸੰਪੂਰਨ ਫਾਇਦਾ ਜਿਹੜਾ ਸਭ ਨੂੰ ਮਿਲੂਗਾ। ਮੈਂ ਫਿਰ ਤੋਂ ਐਮਪੀ ਸਾਹਿਬ ਦਾ, ਗਿੱਲ ਸਾਹਿਬ ਦਾ, ਐਸਡੀਐਮ ਸਾਹਿਬ ਦਾ, ਮੈਂਬਰਸ ਬਾਰ ਕੌਂਸਲ ਦਾ, ਸੈਸ਼ਨ ਜੱਜ ਮੈਮ ਦਾ, ਸਾਰੇ ਮੈਂਬਰਸ ਦਾ ਬਹੁਤ ਧੰਨਵਾਦ ਕਰਦਾ।